ਉਹ ਤਾਰੀ, ਕਿੱਥੇ ਸੀ ਤੂੰ? 2 ਦਿਨ ਆਇਆ ਹੀ ਨਹੀਂਗਾ।
ਮੈਂ ਬਾਈ ਉਹ ਭੈਣ ਕੋਲ ਗਿਆ ਹੋਇਆ ਸੀਗਾ।
ਕਿਵੇਂ, ਖੈਰ ਸੁੱਖ ਤਾਂ ਹੈ ਭੈਣ ਕੋਲੇ?
ਹਾਂ ਬਾਈ ਵਧੀਆ, ਉਹ ਸੰਧਾਰਾ ਦੇਣ ਗਿਆ ਸੀਗਾ ਨਾ saun ਕਰਕੇ ਹੁਣ।
ਤੇ ਦਿਨ ਦੋ ਲਾਇਆ ਤੂੰ।
ਉਹ ਯਾਰ ਬਾਈ ਪਤਾ ਕੀ ਗੱਲ ਹੋਈ, ਇੱਕ ਤਾਂ ਵਾਟ ਬਾਹਲੀ ਸੀਗੀ।
ਅੱਛਾ।
ਤੇ ਇੱਕ ਗਿਆ ਬਾਹਲੇ ਟਾਈਮ ਬਾਅਦ ਸੀਗਾ, ਤੇ ਭੈਣ ਬਾਹਲਾ ਕਰਨ ਲੱਗ ਗਈ, ਕਹਿੰਦੀ ਵੀ ਹੁਣ ਆਇਆ ਤਾਂ ਹੈਗੀ, ਇੱਕ ਰਾਤ ਹੋਰ ਲਾ ਜਾ।
ਅੱਛਾ।
ਤਾਂ ਕਰਕੇ ਦੋ ਰਾਤਾਂ ਲੱਗ ਗਈਆਂ ਉੱਥੇ।
ਕੀ ਦੇ ਆਇਆ ਫਿਰ ਸੰਧਾਰੇ 'ਚ?
ਬਾਈ ਅਸੀਂ ਗਰੀਬਾਂ ਨੇ ਕੀ ਦੇਣਾ ਹੁੰਦਾਗਾ ਉਹਨੂੰ, ਬਸ ਇੱਕ ਮਾਤਾ ਨੇ ਬਿਸਕੁਟ ਕੱਢਤੇ ਸੀਗੇ।
ਅੱਛਾ।
ਤੇ ਗੁਲਗੁਲੇ ਜੇ ਸੀਗੇ, ਤੇ 100-200 ਰੁਪਏ ਸ਼ਗਨ ਦੇ ਆਇਆ ਬਸ ਭੈਣ ਨੂੰ, ਹੋਰ ਤਾਂ ਕੀ।
ਤੁਹਾਨੂੰ ਪਤਾ ਹੈ, ਤੁਸੀਂ ਗਰੀਬ ਗਰੀਬ ਕਿਉਂ? ਤੁਹਾਨੂੰ ਫਾਈਨੈਂਸ਼ੀਅਲ ਮੈਨੇਜਮੈਂਟ ਨਹੀਂ ਆਉਂਦੀ। ਉਹ ਕਮਲਿਆ, ਤੂੰ ਨਾਲੇ ਤਾਂ ਆਪਦੀ ਦਿਹਾੜੀ ਛੱਡੀ 15-1500 ਦੀ, ਦੋ ਦਿਹਾੜੀਆਂ ਤਾਂ ਤੂੰ ਉਹ ਛੱਡੀਆਂ, ਨਾਲੇ 1500 ਰੁਪਏ ਦਾ ਭੈਣ ਨੂੰ ਸਮਾਨ ਦੇ ਕੇ ਆਇਆ ਹੈਗਾ, ਨਾਲੇ ਤੇਰੇ ਗਏ ਤੋਂ ਵੀ ਕੋਈ 1000 ਰੁਪਿਆ ਭੈਣ ਦਾ ਲੱਗਿਆ ਸੀ, ਨਾਲੇ ਤੂੰ 1000 ਰੁਪਏ ਦਾ ਤੇਲ ਫੂਕ ਕੇ ਆਇਆ, 7-8 ਹਜ਼ਾਰ ਰੁਪਏ ਥੱਲੇ ਤੂੰ ਆ ਗਿਆ ਹੈਗਾ। ਕਮਲਿਆ, ਇਹਦੇ ਨਾਲੋਂ 5000 ਰੁਪਿਆ ਭੈਣ ਨੂੰ ਗੂਗਲ ਪੇ ਕਰ ਦਿੰਦਾ, ਨਾਲੇ ਤੇਰਾ ਸਮਾਂ ਬਚ ਜਾਂਦਾ।
ਉਹ ਨਹੀਂ ਬਾਈ, ਉਹ ਗੱਲ ਨਹੀਂ ਹੁੰਦੀਗੀ।
ਕਿਉਂ?
ਦੇਖ, 5-7 ਹਜ਼ਾਰ ਨਾਲ ਚੱਲ ਮੇਰਾ ਬਚ ਜਾਂਦਾ।
ਹਾਂ।
ਨਾ ਤਾਂ 5-7 ਹਜ਼ਾਰ ਨਾਲ ਮੇਰੇ ਮਹਿਲ ਪੈਣ ਲੱਗੇ ਸੀ, ਨਾ ਮੇਰੀ ਭੈਣ ਦੀ ਗਰੀਬੀ ਦੂਰ ਹੋਣ ਲੱਗੀ ਸੀਗੀ। ਜੇ ਮੈਂ ਉੱਥੇ ਜਾ ਆਇਆ ਭੈਣ ਕੋਲੇ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨੂੰ ਆਪਣੇ 5-7 ਹਜ਼ਾਰ ਦੀ ਲੋੜ ਹੈਗੀ। ਆਪਾਂ ਇੱਕ ਦਿਖਾਉਣਾ ਹੁੰਦਾ ਉਹਨਾਂ ਦੇ ਸਰੀਕੇ ਕਬੀਲੇ 'ਚ ਵੀ ਭੈਣ ਵਿਆਹੀ ਹੈਗੀ, ਸਿੱਟੀ ਨਹੀਂ ਗਈ ਇਹਨਾਂ ਨੇ, ਮਗਰ ਪਿੱਛੇ ਸਾਂਭਣ ਵਾਲੇ ਹੈਗੇ ਆ, ਪਤਾ ਲੈਣ ਵਾਲੇ ਹੈਗੇ ਆਗੇ ਉੱਥੇ। ਜ਼ਰੂਰੀ ਨਹੀਂ ਹੁੰਦਾ ਹਰੇਕ ਚੀਜ਼ ਪੈਸਿਆਂ ਨਾਲ ਹੀ ਤੋਲੀ ਜਾਵੇ। ਨਾਲੇ ਰਹੀ ਗੱਲ ਬਾਈ, ਕਮਾਈ ਪੈਸਿਆਂ ਦੀ ਹੁੰਦੀ ਹੈਗੀ, ਰਿਸ਼ਤਿਆਂ ਦੀ ਨਹੀਂ ਹੁੰਦੀ। ਰਿਸ਼ਤੇ ਸਾਂਭਣੇ ਪੈਂਦੇ ਆ ਅਖੀਰ ਤੇ ਆ ਕੇ। ਨਾਲੇ ਇੱਕ ਗੱਲ ਹੋਰ, ਜਿੰਨਾ ਕੁੜੀਆਂ ਦੇ ਭਰਾ ਨਹੀਂ ਹੁੰਦੇ ਉਹਨਾਂ ਨੂੰ ਸਮਾਂ ਘੱਟ ਦੁੱਖ ਹੁੰਦਾਗਾ, ਜਿਨ੍ਹਾਂ ਦੇ ਹੁੰਦੇ ਸੁੰਦੇ ਵੀ ਨਹੀਂ ਵਰਤਦੇ ਉਹਨਾਂ ਨੂੰ ਬਾਹਲਾ ਦੁੱਖ ਹੁੰਦਾਗਾ।
ਤਾਰੀ।
ਹਾਂ ਬਈ।
ਗੱਡੀ ਰੋਕ ਪਹਿਲਾਂ।
ਕੀ ਗੱਲ ਹੋ ਗਈ?
ਤੂੰ ਸੰਧਾਰਾ ਕਿੱਥੋਂ ਲਿਆ ਸੀਗਾ?
ਸੰਧਾਰਾ ਮੈਂ ਆਪਣੇ ਉਹ ਬੱਬੂ ਦੀ ਦੁਕਾਨ ਤੋਂ ਲੈਤਾ ਸੀਗਾ।
ਬਸ ਪਹਿਲਾਂ ਉਹ ਸੰਧਾਰਾ ਲੈ ਕੇ ਆ ਹੁਣ ਜਾ ਕੇ।
ਬਾਈ ਆਪਾਂ ਲੇਟ ਨਾ ਹੋ ਜਾਂਗੇ, ਆਪਣੀ ਮੀਟਿੰਗ ਨਿਕਲ ਜੂਗੀ ਉੱਥੋਂ ਯਾਰ।
ਉਹ ਛੱਡ ਪਰਾਂ ਯਾਰ, ਪੈਸਾ ਕਮਾਉਂਦੇ ਹੋਏ ਪਤਾ ਨਹੀਂ ਕਿੰਨੇ ਕੁ ਰਿਸ਼ਤੇ ਹੱਥੋਂ ਲੰਘ ਗਏ। ਸਾਰੀ ਉਮਰ ਪੈਸਾ ਕਮਾਉਂਦੇ ਦੀ ਲੰਘ ਗਈ ਹੈ ਮੇਰੀ। ਪਤਾ ਨਹੀਂ ਕਿੰਨੇ ਰਿਸ਼ਤੇ ਹੱਥੋਂ ਟੱਪ ਜਾਂਦੇ ਹੈਗੇ ਆ, ਸਾਰੀ ਉਮਰ ਪੈਸਾ ਪੈਸਾ ਕਰਦੇ ਰਹਿ ਗਏ ਅਸੀਂ। 20 ਸਾਲ ਹੋ ਗਏ, ਨਿੱਕੀ ਜਿਹੀ ਹੁੰਦੀ ਸੀ ਭੈਣ ਜਦੋਂ ਵਿਆਹੀ ਸੀਗੀ, ਤੇ ਕਦੇ ਜਾ ਕੇ ਪਤਾ ਵੀ ਨਹੀਂ ਲਿਆ। ਇੱਥੋਂ ਬੈਠੇ ਕਰੋੜਾਂ ਰੁਪਈਆ ਦੇ ਸਕਦਾ ਮੈਂ, ਪਰ ਅੱਜ ਤੱਕ ਉਹਦੇ ਸਿਰ ਤੇ ਹੱਥ ਨਹੀਂ ਧਰ ਕੇ ਦੇਖਿਆ ਕਦੇ ਮੈਂ। ਤੂੰ ਚੱਲ ਉੱਥੇ ਜਿੱਥੇ ਸੰਧਾਰਾ ਮਿਲਦਾ, ਅੱਜ ਭੈਣ ਕੋਲੇ ਚੱਲਣਾ, ਨਾਲੇ ਗੱਡੀ ਭੈਣ ਦੇ ਬੂਹੇ ਵੱਲ ਲੈ ਲਾ ਸਾਰੀ।
ਬਾਈ ਉੱਥੇ ਜਾਂਦੇ ਤਾਂ ਲੇਟ ਨਾ ਹੋ ਜਾਂਗੇ ਯਾਰ ਬਾਹਲੇ।
ਉਹ ਯਾਰ ਲੇਟ ਕਿਤੇ ਨਹੀਂ ਹੁੰਦੇ, ਅੱਗੇ ਆਪਾਂ 20 ਸਾਲ ਲੇਟ ਹੋ ਗਏ ਆ ਇਸ ਗੱਲ ਪਿੱਛੇ। ਆ ਫੋਨ ਆ ਗਿਆ। ਹੈਲੋ। ਕੁਛ ਨਹੀਂ, ਪਾਰਟੀ ਜਾਂਦੀ ਆ, ਪਾਰਟੀ ਨੂੰ ਜਾਣ ਦਿਓ। ਉਹਨਾਂ ਨੂੰ ਕਹਿ ਦਿਓ ਬਾਊ ਜੀ ਭੈਣ ਦਾ ਸੰਧਾਰਾ ਦੇਣ ਗਏ ਆ, 3 ਦਿਨ ਲੱਗਣਗੇ, ਚੌਥੇ ਦਿਨ ਆਉਂਗਾ ਮੈਂ। 3 ਦਿਨ ਭੈਣ ਕੋਲੇ ਲਾਉਣੇ ਆ। ਪਾਰਟੀ ਜਾਂਦੀ ਹੈ ਜਾਵੇ, ਨਹੀਂ ਉਹਨਾਂ ਨੂੰ ਕਹਿ ਦਿਓ ਵੇਟ ਕਰ ਲਓ।